ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ ਵੀ ਜਿਹੜਾ ਆਪਾਂ ਨਸਾਰੇ ਤੇ ਜਾਂ ਦੋਧਾ ਪੈਣ ਵੇਲੇ ਜਿਹੜਾ ਆਪਾਂ ਪਾਣੀ ਲਾਉਣਾ, ਕਿੰਨੀ ਕੁ ਉਹਦੀ ਇੰਪੋਰਟੈਂਸ ਹੈ, ਕਿੰਨੀ ਕੁ ਮਹੱਤਤਾ ਹੈ, ਜੇਕਰ ਲਾਉਣਾ ਹੈ ਕਿਵੇਂ ਲਾਉਣਾ ਹੈ, ਕਿਵੇਂ ਆਪਾਂ ਪਤਾ ਕਰ ਸਕਦੇ ਹਾਂ ਵੀ ਜਿਹੜਾ ਆਪਣੇ ਖੇਤ ਨੂੰ ਜਾਂ ਆਪਣੀ ਕਣਕ ਨੂੰ ਜਿਹੜੀ ਹੈ ਪਾਣੀ ਦੀ ਲੋੜ ਹੈਗੀ ਹੈ। ਪਹਿਲਾਂ ਆਪਾਂ ਯੂਨੀਵਰਸਿਟੀ ਦੇ ਤਰੀਕਿਆਂ ਨਾਲ ਦੱਸਾਂਗੇ ਵੀ ਪਾਣੀ ਲਾਉਣ ਦੇ ਤਰੀਕੇ ਉਹਨਾਂ ਨੇ ਕਿਵੇਂ ਦੱਸੇ ਆ, ਫਿਰ ਆਪਾਂ ਆਪਦੇ ਦੇਸੀ ਭਾਸ਼ਾ ਵਿੱਚ ਗੱਲ ਕਰਾਂਗੇ ਵੀ ਜਿਵੇਂ ਆਪਾਂ ਖੇਤਾਂ ਵਿੱਚ ਵਿਜ਼ਿਟ ਕਰਦੇ ਹਾਂ ਅਤੇ ਕੀ ਹਿਸਾਬ ਨਾਲ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਹੁਣ ਪਾਣੀ ਦੀ ਲੋੜ ਹੈਗੀ ਹੈ। ਤਾਂ ਜੇਕਰ ਇਸ ਤੋਂ ਪਹਿਲਾਂ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਮੇਰੇ WhatsApp group ਨਾਲ ਜੁੜਨ ਲਈ ਤੁਸੀਂ ਮੇਰਾ ਨੰਬਰ ਨੋਟ ਕਰ ਸਕਦੇ ਹੋ ਜੀ, 8198011111। ਨੰਬਰ ਫੇਰ ਰਿਪੀਟ ਕਰਦਾ ਜੀ, 8198011111। ਤਾਂ ਹੁਣ ਕਿਸਾਨ ਵੀਰੋ ਗੱਲ ਕਰੀਏ ਜਿਵੇਂ ਕਿ ਆਪਾਂ ਕਣਕ ਨੂੰ ਜਿਵੇਂ ਪਹਿਲਾ ਪਾਣੀ ਲਾਉਂਦੇ ਹਾਂ ਜਾਂ ਦੂਜਾ ਆਪਾਂ ਜ਼ਿਆਦਾ ਭਰ ਕੇ ਲਾਉਂਦੇ ਹਾਂ, ਕਹਿ ਲਈਏ ਜ਼ਿਆਦਾ ਚੜ੍ਹਾ ਕੇ ਲਾਉਂਦੇ ਹਾਂ, ਅਤੇ ਪਹਿਲਾ ਪਾਣੀ ਆਪਾਂ 25-30 ਦਿਨ ਇੱਥੇ ਕਿ ਜੇ ਲਾ ਦਿੰਦੇ ਹਾਂ, ਜਿਵੇਂ ਕਿ ਮੈਂ ਪੁਰਾਣੀ ਆਪਦੀ ਵੀਡੀਓ ਡਿਸਕਸ ਕੀਤਾ ਜਿਹਨੂੰ ਆਪਾਂ crown root initiation rate stage ਕਹਿ ਦਿੰਦੇ ਹਾਂ। ਤਾਂ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਪਹਿਲਾ ਪਾਣੀ 20 ਤੋਂ 25 ਦਿਨ ਜਾਂ 30 ਦਿਨ 'ਤੇ, ਦੂਜਾ ਟਿਲਰਿੰਗ ਸਟੇਜ 40 ਤੋਂ 45 ਦਿਨ ਵਾਲੀ, ਅਤੇ ਤੀਜਾ 70 ਤੋਂ 75 ਦਿਨ ਲੇਟ ਜੁਆਇੰਟਿੰਗ, ਅਤੇ ਫਿਰ ਫਲਾਵਰਿੰਗ 90 ਤੋਂ 95 ਦਿਨ, ਅਤੇ ਫਿਰ ਮਿਲਕਿੰਗ ਡਫ ਸਟੇਜ ਜਿਹਨੂੰ ਕਹਿੰਦੇ ਆ 110 ਤੋਂ 111 ਦਿਨ। ਪਰ ਇਹ ਜਿਹੜੀ ਆਪਾਂ ਗੱਲ ਕਰੀਏ ਸਾਰਾ ਕੁਝ ਜਿਹੜਾ ਡਿਪੈਂਡ ਆ ਆਪਾਂ ਕੀ ਦੇਖਣਾ, ਆਪਣੀ ਜ਼ਮੀਨ ਕਿਸ ਹਿਸਾਬ ਦੀ ਹੈ, ਕਿਉਂਕਿ ਜੇਕਰ ਕਈ ਥਾਂ 'ਤੇ ਜਿਹੜਾ ਪਾਣੀ ਜਲਦੀ ਨਹੀਂ ਸੋਖਦੀ ਹੁੰਦੀ, ਜ਼ਮੀਨ ਬਹੁਤ ਜ਼ਿਆਦਾ ਭਾਰੀ ਹੈ, ਉੱਥੇ 2-3 ਪਾਣੀਆਂ ਨਾਲ ਵੀ ਸਰ ਜਾਂਦਾ, ਕਈ ਥਾਂ 'ਤੇ 4 ਵੀ ਲਾਉਣੇ ਪੈ ਜਾਂਦੇ ਆ। ਸੋ ਆਪਾਂ ਆਪਣੀ ਜ਼ਮੀਨ ਦਾ ਜਿਹੜਾ ਖਾਸ ਧਿਆਨ ਰੱਖਣਾ ਵੀ ਆਪਣੀ ਜ਼ਮੀਨ ਕਿਸ ਹਿਸਾਬ ਦੀ, ਆਪਾਂ ਉਸ ਹਿਸਾਬ 'ਤੇ ਪਾਣੀ ਲਾਉਣਾ। ਅੱਗੇ ਗੱਲ ਕਰਾਂਗੇ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਮੋਇਸਚਰ ਕਿੰਨਾ ਕੁ ਹੈ ਜ਼ਮੀਨ ਦੇ ਵਿੱਚ। ਉਸ ਤੋਂ ਪਹਿਲਾਂ ਗੱਲ ਕਰੀਏ ਵੀ ਜੇਕਰ ਸਮੇਂ ਸਿਰ ਬਿਜਾਈ ਵਾਲੀ ਜਿਹੜੀ ਹੈਗੀ ਹੈ ਕਣਕ ਹੈ, ਉਹਨੂੰ ਆਪਾਂ ਮਾਰਚ ਦੇ ਐਂਡ ਤੱਕ ਪਾਣੀ ਲਾਉਂਦੇ ਰਹਿਣਾ ਹੁੰਦਾ, ਅਤੇ ਕਈ ਜਿਹੜੀ ਜ਼ਿਆਦਾ ਲੇਟ ਹੋ ਜਾਂਦੀ ਹੈ ਉਹ ਜਿਹੜਾ ਆਪਾਂ ਨੂੰ ਪਾਣੀ ਜਿਹੜਾ ਅਪ੍ਰੈਲ 'ਚ ਵੀ ਲਾਉਣਾ ਪੈ ਸਕਦਾ। ਉਹੀ ਅਗਲੀ ਗੱਲ ਵੀ ਇਹ ਡਿਪੈਂਡ ਕਰਦਾ ਮੇਨ ਹੈ ਜਿਹੜਾ ਆਪਣਾ ਸੋਇਲ ਜਿਹੜੀ ਮਿੱਟੀ ਹੈ, ਕਿੰਨੀ ਕੁ ਤੁਹਾਡੀ ਜਿਹੜੀ ਹੈ ਜ਼ਮੀਨ ਹੈ ਭਾਰੀ ਹੈ ਜਾਂ ਹਲਕੀ ਹੈ, ਉਹ ਇਹਦੇ ਬੇਸ 'ਤੇ ਹੈ। ਸੈਕਿੰਡ, ਜਦੋਂ ਵੀ ਮੀਂਹ ਪੈਂਦਾ ਉਦੋਂ ਬਾਅਦ 'ਚ ਆਪਣਾ ਜਿੰਨੇ ਦਿਨ ਨੂੰ ਪਾਣੀ ਲਾਉਣਾ ਹੁੰਦਾ ਉਹਦਾ 2 ਦਿਨ ਆਪਾਂ ਜਿਹੜਾ ਲੇਟ ਕਰਕੇ ਲਾਉਣਾ ਹੁੰਦਾ। ਅਤੇ ਜਿਹੜੀ ਆਪਣਾ ਦੋਧਾ ਪੈਣ ਵਾਲੀ ਸਟੇਜ ਹੈ ਜਾਂ ਕਹਿ ਲਈਏ ਇਹ ਜਿਹੜੀ ਹੈ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀ ਹੈ, ਕਿਉਂਕਿ ਜੇਕਰ ਇਸ ਟਾਈਮ 'ਤੇ ਕਣਕ ਨੂੰ ਔੜ ਲੱਗ ਜੇ ਜਾਂ ਪਾਣੀ ਦੀ ਘਾਟ ਰਹਿ ਜੇ ਤਾਂ ਉਹਦੇ ਨਾਲ ਜਿਹੜਾ ਦਾਣਾ ਉਹ ਪਿਚਕ ਸਕਦਾ। ਪਿਚਕਣ ਨਾਲ ਕੀ ਹੈ ਜਿਹੜਾ ਆਪਣਾ ਝਾਟ ਅਲਟੀਮੇਟਲੀ ਘਟੂਗਾ। ਸੋ ਆਪਾਂ ਇਹ ਧਿਆਨ ਰੱਖਣਾ ਵੀ ਇਹ ਸਟੇਜ 'ਤੇ ਜਿਹੜੀ ਆ ਪਾਣੀ ਦੀ ਘਾਟ ਕਿਸੇ ਵੀ ਹਾਲਤ 'ਚ ਜਿਹੜੀ ਹੈ ਕਣਕ ਨੂੰ ਨਹੀਂ ਆਉਣੀ ਚਾਹੀਦੀ। ਹੁਣ ਇਹ ਆਪਾਂ ਕਿਵੇਂ ਦੇਖਣਾ ਵੀ ਜੇਕਰ ਆਪਾਂ ਪਾਣੀ ਲਾਉਣਾ ਤਾਂ ਉਹਦਾ ਪਤਾ ਕਿਵੇਂ ਕਰਨਾ ਅਤੇ ਕਿਵੇਂ ਆਪਾਂ ਡਿੱਗਣ ਤੋਂ ਬਚਾ ਸਕਦੇ ਹਾਂ, ਅੱਗੇ ਆਪਾਂ ਗੱਲ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਜੇਕਰ ਦੇਸੀ ਤਰੀਕਾ ਵਰਤੀਏ ਤਾਂ ਆਪਾਂ ਕੀ ਲੈਣਾ, ਮਿੱਟੀ ਜਿਹੜੀ ਆ ਉਹਨੂੰ 2-3 ਇੰਚ ਮਿੱਟੀ ਨੂੰ ਖੁਰਚ ਕੇ ਆਪਦੇ ਖੇਤ ਦੀ ਨੂੰ ਉਹਦਾ ਇੱਕ ਆਪਾਂ ਲੱਡੂ ਬਣਾ ਕੇ ਦੇਖਣਾ। ਜੇਕਰ ਤਾਂ ਉਸ ਮਿੱਟੀ ਦਾ ਲੱਡੂ ਸਹੀ ਬਣ ਜਾਂਦਾ ਤਾਂ ਇਹਦਾ ਮਤਲਬ ਜਿਹੜਾ ਆਪਣੇ ਸੋਇਲ ਜਾਂ ਕਹਿ ਲਈਏ ਮਿੱਟੀ ਦੇ ਵਿੱਚ, ਜ਼ਮੀਨ ਦੇ ਵਿੱਚ ਜਿਹੜਾ ਮੋਇਸਚਰ ਆ ਪ੍ਰੋਪਰ ਹੈਗਾ। ਅਤੇ ਜੇਕਰ ਆਪਣਾ ਜਿਹੜਾ ਲੱਡੂ ਹੈ ਉਹ ਨਹੀਂ ਬਣਦਾ, ਜਦੋਂ ਆਪਾਂ ਹੱਥਾਂ ਨਾਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਟੁੱਟਦਾ, ਤਾਂ ਇਹਦਾ ਮਤਲਬ ਜਿਹੜਾ ਉਹਦੇ ਵਿੱਚ ਮੋਇਸਚਰ ਨਹੀਂ ਹੈ, ਤਾਂ ਫਿਰ ਜਿਹੜਾ ਪਾਣੀ ਇਮੀਡੀਏਟਲੀ ਆਪਾਂ ਨੂੰ ਲਾਉਣ ਦੀ ਲੋੜ ਆ ਕਣਕ ਨੂੰ, ਨਹੀਂ ਤਾਂ ਆਪਣਾ ਜਿਹੜਾ ਨੁਕਸਾਨ ਹੈ ਉਹ ਹੋ ਸਕਦਾ, ਦਾਣਾ ਜਿਹੜਾ ਪਿਚਕ ਸਕਦਾ। ਹੁਣ ਇੱਕ ਗੱਲ ਇੱਥੇ ਇੰਪੋਰਟੈਂਸ ਹੈਗੀ ਹੈ ਵੀ ਜਦੋਂ ਵੀ ਆਪਾਂ ਜਿਵੇਂ ਕਿ ਮੰਨ ਲਓ ਪਹਿਲੇ ਪਾਣੀ ਲਾਉਂਦੇ ਹਾਂ, ਉਹ ਭਾਰੇ ਲਾਉਂਦੇ ਹਾਂ, ਤਾਂ ਇਹਦੇ ਵਿੱਚ ਜਦੋਂ ਦੋਧਾ ਪੈਣ ਵਾਲਾ ਹੁੰਦਾ ਉਦੋਂ ਵੀ ਜਿਹੜਾ ਪਾਣੀ ਹੈ ਉਹ ਬਿਲਕੁਲ ਆਪਾਂ ਹਲਕਾ ਲਾਉਣਾ। ਜੇਕਰ ਇਸ ਸਮੇਂ ਆਪਾਂ ਜ਼ਿਆਦਾ ਪਾਣੀ ਹੈ ਜਿਹੜਾ ਭਾਰਾ ਲਾਵਾਂਗੇ ਤਾਂ ਉਹਦੇ ਨਾਲ ਕੀ ਹੋਣਾ ਕਿਸਾਨ ਵੀਰੋ, ਜਿਹੜਾ ਦਾਣਾ ਉਹ ਪ੍ਰੋਪਰ ਨਹੀਂ ਬਣਨਾ। ਉਹਦੇ ਵਿੱਚ ਜਦੋਂ ਜ਼ਿਆਦਾ ਮੋਇਸਚਰ ਆ ਗਿਆ ਤਾਂ ਉਹ ਦਾਣਾ ਜਿਹੜਾ ਪ੍ਰੋਪਰਲੀ ਬਣਨਾ ਨਹੀਂ, ਉਹ ਵੀ ਆਪਣਾ ਜਿਹੜਾ ਝਾੜ ਘਟਾਉਣ ਦੇ ਵਿੱਚ ਹੈਲਪ ਕਰੂਗਾ ਜਾਂ ਕਹਿ ਲਈਏ ਆਪਣੇ ਉਲਟ ਜਾਊਗਾ ਵੀ ਆਪਣਾ ਜਿਹੜਾ ਝਾੜ ਹੈ ਉਹ ਘਟੂਗਾ ਜੇਕਰ ਆਪਾਂ ਪਾਣੀ ਜ਼ਿਆਦਾ ਭਾਰਾ ਲਾਉਂਦੇ ਹਾਂ। ਹੁਣ ਆਪਾਂ ਕੀ ਕਰੀਏ ਵੀ ਜਿਹੜਾ ਆਪਣਾ ਕਣਕ ਹੈ ਜਿਹੜੀ ਡਿੱਗੇ ਨਾ, ਪਾਣੀ ਕਿਸ ਹਿਸਾਬ ਨਾਲ ਲਾਉਣਾ। ਉੱਥੇ ਕਿਸਾਨ ਵੀਰੋ ਆਪਾਂ ਇਹ ਦੇਖਣਾ ਵੀ ਆਪਣੇ ਖੇਤ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਜ਼ਮੀਨ ਦੇ ਵਿੱਚ ਤਰੇੜਾਂ ਨਹੀਂ ਪੈਣ ਦੇਣੀਆਂ, ਜ਼ਮੀਨ ਨੂੰ ਜ਼ਿਆਦਾ ਖੁਸ਼ਕ ਨਹੀਂ ਹੋਣ ਦੇਣਾ ਕਿ ਆਪਾਂ ਨੂੰ ਲੱਗੇ ਵੀ ਬਿਲਕੁਲ ਜ਼ਮੀਨ ਆਪਣੀ ਰੇਸਲੀ ਜਿਹੀ ਚਿੱਟੀ ਹੁੰਦੀ ਹੈ, ਇਹ ਚੀਜ਼ 'ਤੇ ਨਹੀਂ ਆਉਣਾ। ਆਪਾਂ ਹਮੇਸ਼ਾ ਗਿੱਲੇ ਮੂੰਹ ਪਾਣੀ ਮੋੜਨਾ, ਤਾਂ ਕਿ ਉਹਦੇ ਵਿੱਚ ਕੀ ਹੁੰਦਾ, ਜੇਕਰ ਆਪਾਂ ਇੱਕ ਵਾਰ ਤਰੇੜਾਂ ਆ ਗਈਆਂ ਤਾਂ ਜਦੋਂ ਆਪਾਂ ਪਾਣੀ ਲਾਵਾਂਗੇ ਉਹਦੀਆਂ ਜਿਹੜਾ ਜੜ੍ਹਾਂ ਉਹ ਹਿੱਲ ਜਾਣਗੀਆਂ, ਸੋਇਲ ਸਟਰਕਚਰ ਡਿਸਟਰਬ ਹੋ ਜਾਂਦਾ। ਉਹਦੇ ਕਰਕੇ ਜਦੋਂ ਕਣਕ ਦੀਆਂ ਜੜ੍ਹਾਂ ਹਿੱਲਣਗੀਆਂ ਤਾਂ ਤੁਸੀਂ ਭਣਾ ਪਾਣੀ ਬਾਹਲਾ ਜ਼ਿਆਦਾ ਵੀ ਨਹੀਂ ਲਾਇਆ ਜਾਂ ਕਹਿ ਲਈਏ ਬਾਹਲੀ ਜ਼ਿਆਦਾ ਹਵਾਵਾਂ ਵੀ ਨਹੀਂ ਚੱਲੀਆਂ, ਤਾਂ ਆਪਣੀ ਜਿਹੜੀ ਕਣਕ ਹੈ ਡਿੱਗ ਸਕਦੀ ਹੈ। ਸੋ ਇਸ ਚੀਜ਼ ਦਾ ਆਪਾਂ ਬਿਲਕੁਲ ਧਿਆਨ ਰੱਖਣਾ ਹੈ, ਜਦੋਂ ਵੀ ਪਾਣੀ ਲਾਉਣਾ ਆਪਾਂ ਗਿੱਲੇ ਮੂੰਹ ਮੋੜਨਾ। ਅਤੇ ਦੂਜੀ ਗੱਲ ਆਪਾਂ ਮੌਸਮ ਨੂੰ ਬਿਲਕੁਲ ਧਿਆਨ 'ਚ ਰੱਖਣਾ ਕਿ ਉਸ ਦਿਨ ਜ਼ਿਆਦਾ ਤੇਜ਼ ਹਵਾਵਾਂ ਨਾ ਚੱਲਦੀਆਂ ਹੋਣ, ਇਹ ਚੀਜ਼ ਧਿਆਨ 'ਚ ਰੱਖਣੀ ਹੈ ਅਤੇ ਹਲਕਾ ਪਾਣੀ ਲਾਉਣਾ। ਇਹ ਸੀ ਮੇਰੀ ਅੱਜ ਦੀ ਵੀਡੀਓ ਵਿੱਚ ਬੇਨਤੀ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਅਗਲੀ ਵੀਡੀਓ ਆਪਾਂ ਕਰਾਂਗੇ ਆਖਰੀ ਪਾਣੀ 'ਤੇ, ਆਖਰੀ ਪਾਣੀ ਕਦੋਂ ਲਾਉਣਾ, ਕੀ ਕੁਛ ਦੇਖ ਕੇ ਆਪਾਂ ਜਿਹੜੀ ਆਖਰੀ ਪਾਣੀ ਲਾ ਸਕਦੇ ਹਾਂ, ਅਤੇ ਦੂਜਾ ਉਦੋਂ ਪਹਿਲਾਂ ਆਪਾਂ ਕੁਛ ਜਿਹੜੀਆਂ ਬਿਮਾਰੀਆਂ ਹੁਣ ਅਸੀਂ ਫੀਲਡ ਦੇ ਵਿੱਚ ਦੇਖ ਰਹੇ ਹਾਂ ਉਹਦੇ 'ਤੇ ਵੀਡੀਓ ਬਣਾਵਾਂਗੇ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ ਜੀ, ਧੰਨਵਾਦ।